ਹਾਂਜੀ ਫਰੈਂਡਸ, ਕੀ ਹਾਲ ਚਾਲ ਹੈ? Welcome back to my channel. ਤੇ ਅੱਜ ਹੈ ਗਿਆਰਾਂ ਤਰੀਕ। ਕੱਲ੍ਹ ਆਪਣੀ ਏਜੰਸੀ ਦਾ ਸਕੂਲ ਤਾਂ ਲੱਗਣਾ, ਪਰ ਵਿਸਾਖੀ ਦਾ ਫੰਕਸ਼ਨ ਕਰਨਾ ਉਹਨਾਂ ਨੇ। ਤੇਰਾਂ ਤਰੀਕ ਨੂੰ ਛੁੱਟੀ ਹੁੰਦੀ ਹੈ। ਤੇ ਕੱਲ੍ਹ ਏਜੰਸੀ ਦਾ ਨੋਟਿਸ ਆਇਆ ਕਿ ਕੁਛ ਵੀ ਅੱਜ ਮਿੱਠੀ ਚੀਜ਼ ਲੈ ਕੇ ਆਇਓ, ਕਹਿਣ ਦਾ ਮਤਲਬ ਲੱਡੂ ਵਗੈਰਾ। ਏਜੰਸੀ ਕਹਿੰਦੀ ਮੈਂ ਆਪਣੇ ਬੇਸਨ ਦੇ ਲੱਡੂ ਲਿਆਉਂਗੀ ਅਤੇ ਕਹਿੰਦੀ ਚੋਕਲੇਟ ਦੀ ਬਰਫੀ ਲਊਂਗੀ, ਪਰ ਚੋਕਲੇਟ ਦੀ ਬਰਫੀ ਹੁਣ ਦੇਖੋ ਮਿਲਦੀ ਹੈ ਨਹੀਂ, ਕਨਫਰਮ ਨਹੀਂ ਗਾ। ਲੱਡੂ ਤਾਂ ਚੱਲ ਕਿਤੇ ਵੀ ਆਪਾਂ ਨੂੰ ਮਿਲ ਸਕਦੇ ਨੇ। ਅਤੇ ਹੁਣ ਏਜੰਸੀ ਦਾ ਕੱਲ੍ਹ ਦੇ ਡਰੈਸ ਵਗੈਰਾ, ਡਰੈਸ ਕੋਡ ਵੀ ਕੋਈ ਕੀਤਾ ਹੋਊਗਾ, ਮਗਰ ਇਹਦੀ ਮੰਮੀ ਅਤੇ ਮੈਨੂੰ ਇਹਨਾਂ ਨੇ ਦੱਸਿਆ ਨਹੀਂ ਹੈਗਾ। ਕਹਿੰਦੇ ਸਰਪ੍ਰਾਈਜ਼ ਕਰਾਂਗੇ ਕੱਲ੍ਹ ਸਵੇਰੇ ਜਦੋਂ ਤਿਆਰ ਹੋ ਕੇ ਆਉਣਗੇ। ਠੀਕ ਹੈ ਜੀ। ਅਤੇ ਹੁਣ ਆਪਾਂ ਮਿਠਾਈ ਵਗੈਰਾ ਲੈਣ ਵਾਸਤੇ ਆਪਾਂ ਜਾ ਰਹੇ ਹਾਂ ਰਾਧਾ ਕ੍ਰਿਸ਼ਨ ਦੇ, ਅਤੇ ਆਪਾਂ ਹੁਣ ਰਾਧਾ ਕ੍ਰਿਸ਼ਨ ਵਾਲੇ ਦੇ ਲੱਡੂ ਵਗੈਰਾ ਲੈਣ ਵਾਸਤੇ ਚੱਲਦੇ ਹਾਂ। ਲੋ ਜੀ, ਅਸੀਂ ਪਹੁੰਚ ਗਏ ਹਾਂ ਰਾਧਾ ਕ੍ਰਿਸ਼ਨ ਤੇ ਲੱਡੂ ਲੈਣ ਵਾਸਤੇ। ਆਸ਼ੂ, ਲੱਡੂ ਤਾਂ ਤੈਂ ਕੱਲ੍ਹ ਵਾਸਤੇ ਲੈਣੇ, ਹੁਣ ਵਾਸਤੇ ਕੁਛ ਲੈਣੇ ਤੈਨੇ? ਕੋਈ ਪਨੀਰ ਦੇ ਪਕੌੜੇ ਜਾਂ ਕੁਛ ਹੋਰ? ਪਨੀਰ ਦੇ ਪਕੌੜੇ ਖਾਏਂਗੀ? ਚਲ ਦਾਦੀ ਵਾਸਤੇ ਵੀ ਲੈ ਜਾਂਗੇ, ਹਨਾ ਆਸ਼ੂ?
ਮੈਂ ਤਾਂ ਚਾਕਲੇਟ ਵਾਲੀ ਬਰਫੀ ਔਰ ਪਨੀਰ ਦੇ ਪਕੌੜੇ ਖਾਣੇ ਆ।
<laughs> ਚੋਕਲੇਟ ਵਾਲੀ ਬਰਫੀ, ਪਨੀਰ ਵਾਲੇ ਪਕੌੜੇ। ਆ ਕਿਵੇਂ ਬੋਲਦੀ ਹੈ? ਲੋ ਜੀ, ਅਸੀਂ ਪਹੁੰਚ ਗਏ। ਅਸੀਂ ਤੁਹਾਨੂੰ ਦਿਖਾਉਂਦੇ ਹਾਂ, ਅਸੀਂ ਪਹੁੰਚ ਗਏ ਰਾਧਾ ਕ੍ਰਿਸ਼ਨ ਵਾਲੇ ਦੇ।
ਰਾਧਾ ਕ੍ਰਿਸ਼ਨ ਲਿਖਿਆ ਮੈਂ।
ਚੱਲ ਆਸ਼ੂ, ਚੱਲੀਏ। ਚਲੋ ਚਲੋ, ਮੈਂ ਚੱਲਿਆ ਫਿਰ। ਚਲੋ ਚਲੋ ਚਲੋ। ਰਾਧਾ ਕ੍ਰਿਸ਼ਨ ਸਵੀਟਸ। ਸਮੋਸੇ ਬਣਾਏ ਜਾ ਰਹੇ ਨੇ, ਟਿੱਕੀਆਂ ਲੱਗੀਆਂ ਹੋਈਆਂ। ਹੱਥ ਉੱਤੋਂ ਹੋਣੀ। ਹਾਂਜੀ, ਨਮਸਕਾਰ ਜੀ।
ਮੈਂ ਕਿਹਾ ਤਾਂ ਬੀਬੀ ਹੈ।
ਹੋਰ ਜੀ? ਠੀਕ ਹੈ, ਵਧੀਆ ਜੀ। ਹੋਰ ਜੀ? ਅੱਛਾ, ਉਹ ਚਾਰ ਕੇ ਲੱਡੂ ਦੇ ਦਿਓ।
ਮੈਂ ਕਿਹਾ ਲੱਡੂ ਦੋ।
ਆਸ਼ੂ, ਦੇਖ ਕਿਹੜੀ ਖਾਣੀ ਹੈ, ਬੇਸਨ ਵਾਲੀ ਕਿ ਪਨੀਰ ਵਾਲੀ, ਉਹ ਦੇਖ ਕੇ ਆਪੇ।
ਕੀ ਲੈਣਾ ਹੈ? ਲੋ ਜੀ, ਬੇਸਨ ਦੇ ਲੱਡੂ ਆਪਣੇ ਆ ਗਏ, ਵਧੀਆ ਤਾਜ਼ੇ ਬਣ ਕੇ ਆਏ ਨੇ। ਬਾਕੀ ਹਾਲੇ ਕਹਿ ਰਹੇ ਤੇ ਸਵੇਰੇ ਮਿਲਣੇ, ਪਰ ਭਾਈ ਸਾਹਿਬ ਆਪਣੇ ਸਪੈਸ਼ਲ ਲਿਆ। ਦਸ ਰੁਪਏ ਦਾ ਯਾਰ ਬਦਾਨਾ ਪਾ ਦੇ। ਤੇ ਪਨੀਰ ਦੇ ਪਕੌੜੇ ਆ ਰਹੇ ਨੇ, ਆਪਾਂ ਵੀ ਪਨੀਰ ਦੇ ਪਕੌੜੇ ਖਾਂਦੇ ਹਾਂ। ਆਸ਼ੂ, ਲੈ ਕੇ ਚੱਲਦੇ ਹਾਂ।
ਰਸਮਲਾਈ ਇਹਦੇ ਵਾਸਤੇ।
ਇੱਕ ਰਸਮਲਾਈ ਵੀ ਕਰਦੇ ਯਾਰ, ਪੈਕ ਕਰਦੇ ਹਾਂ।
ਸਤੀਸ਼।
ਇਹ ਇਹ ਹੈਗੀ ਪਤਾ ਨਹੀਂ ਕੋਈ ਬਰਫੀ ਹੋਣੀ, ਪਤਾ ਨਹੀਂ ਵੀ ਤੈਨੂੰ ਸਵਾਦ ਲੱਗੂਗੀ ਨਹੀਂ, ਹੈ ਨਾ? ਗੁੰਨੂ, ਗੁੰਨੂ ਕੀ ਖਾਊਗਾ? ਰਸਮਲਾਈ? ਚਲੋ ਠੀਕ। ਦੇਖੋ ਕਿੰਨਾ ਵਧੀਆ ਬਣਿਆ ਹੋਇਆ ਜੀ। ਚੱਲ ਚੱਲੀਏ। ਤੇ ਪਨੀਰ ਦੇ ਪਕੌੜੇ ਆ ਗਏ ਤੇਰੇ?
ਹਾਂ, ਅਮਨ ਕਿਵੇਂ ਆ?
ਪਨੀਰ ਦੇ ਪਕੌੜੇ ਆ ਗਏ ਆਪਣੇ। ਚਲੋ ਚੱਲੀਏ।
ਲੋ ਜੀ, ਯਾਂਸ਼ੀ ਦੀ ਵਿਸਾਖੀ ਦੀ ਡਰੈਸ ਤਿਆਰ ਹੈ ਤੇ ਯਾਂਸ਼ੀ ਫਰੈਸ਼ ਵਗੈਰਾ ਹੋਣ ਗਈ ਹੈ ਤੇ ਉਹ ਤੋਂ ਬਾਅਦ ਆਪਾਂ ਯਾਂਸ਼ੀ ਨੂੰ ਰੈਡੀ ਕਰਦੇ ਹਾਂ। ਲੋ ਜੀ, ਯਾਂਸ਼ੀ ਨੇ ਬੈਂਗਲਸ ਵੀ ਪਾ ਲਏ ਤੇ ਉਹਦੀ ਮੰਮਾ ਉਹਦੀ ਕਰਨ ਲੱਗੀ ਹੈ ਪੋਨੀ।
ਸਿੱਧੀ
ਅੱਜ ਸਿੰਪਲ ਪੋਨੀ ਕਰਨੀ ਹੈ?
ਨਹੀਂ, ਗੁੱਤ ਲਗਾਣੀ ਹੈ ਪਰਾਂਦੀ।
ਪਰਾਂਦੀ ਲਗਾਨੀ ਹੈ।
ਉਹ ਪਈ ਹੈਗੀ ਆ।
अच्छा, क्या खा रही हैं?
ਬਾਦਾਮ।
बादाम जल्दी खा ले, ठीक नहीं? ਚਲੋ, ਪਰਾਂਦੀ ਲਗਾਨੀ ਸ਼ੁਰੂ ਕਰਤੀ ਹੈ ਨਾ ਆਸ਼ੂ?
पहले तो शीशे वाले भी लगानी पड़ेगी।
ਸ਼ੀਸ਼ੇ ਵਾਲੀ ਵੀ ਲਾਣੀ? ਹਲੇ ਸਿੰਪਲ ਲਾ ਰਹੇ ਪਹਿਲਾਂ, ਹੈ ਨਾ?
ਹਾਂਜੀ, ਗੁੱਤ ਇਹਦੀ ਕਰ ਰਹੀ ਹੈ ਨਾ ਪਹਿਲਾਂ।
ਹੂੰ ਹੂੰ ਹੂੰ
ਗੁੱਤ ਤੋਂ ਅੰਦਰ।
ਕਿਹੜਾ ਗਾਣਾ ਗਾ ਰਹੀ ਗਾ ਕੇ ਸੁਣਾ। ਗੁੱਤ ਤੇ ਪਰਾਂਦਾ ਤੇਰਾ।
ਉੱਤੇ ਸਫਾਈ ਮੰਡਿਆ ਮਨੋਂ।
ਹੂੰ ਹਾਂ, ਕੀ ਬੁੜ ਬੁੜ ਜੀ ਕਰੀ ਇੰਨੀ ਹੈ।
ਐਂ ਕਰਦੀ ਰਹਿੰਦੀ ਹੈ ਤਿਆਰ ਹੁੰਦੀ। ਨੀਚੇ ਕਰ ਸਿਰ ਥੋੜਾ, ਸਿਰ ਨੀਚੇ ਕਰੋ।
ਏ
ਆਇਆ ਆਇਆ।
ਆਸ਼ੂ ਤਿਆਰ ਹੋ ਕੇ ਆ ਗਈ ਆਸ਼ੂ।
ਆਇਆ।
ਹੌਲੀ ਹੌਲੀ।
ਹਟੋ ਹਟੋ।
ਆਸ਼ੂ ਬਾਏ। ਹਾਂਜੀ, ਕੀ ਹਾਲ ਚਾਲ ਹੈ ਜੀ? ਅੱਜ ਹੈ ਤੇਰਾਂ ਤਰੀਕ। ਅੱਜ ਤੇਰਾਂ ਤਰੀਕ ਨੂੰ ਹੈ ਵਿਸਾਖੀ। ਵਿਸਾਖੀ ਦੀ ਸਭ ਨੂੰ ਬਹੁਤ ਬਹੁਤ ਮੁਬਾਰਕਾਂ। ਤੇ ਸਵੇਰ ਦਾ ਟਾਈਮ ਹੋ ਗਿਆ ਸਾਢੇ ਅੱਠ ਤੇ ਆਪਾਂ ਆ ਗਏ ਆਫਿਸ 'ਚ। ਆਫਿਸ 'ਚ ਆਪਾਂ ਪੂਜਾ ਕਰਵਾਉਣ ਲੱਗੇ ਹਾਂ ਤੇ ਪੰਡਿਤ ਜੀ ਦਾ ਫੋਨ ਆ ਗਿਆ, ਪੰਡਿਤ ਜੀ ਵੀ ਆਉਣ ਲੱਗੇ ਆ ਜੀ। ਚਲੋ, ਪੰਡਿਤ ਜੀ ਦੇ ਆਉਣ ਦੀ ਆਪਾਂ ਵੇਟ ਕਰਦੇ ਹਾਂ ਤੇ ਫਿਰ ਆਪਾਂ ਪੂਜਾ ਸ਼ੁਰੂ ਕਰਦੇ ਹਾਂ। ਯਾਂਸ਼ੀ ਵੀ ਤਕਰੀਬਨ ਵੈਸੇ ਕਹਿ ਰਹੀ ਸੀ ਤਿਆਰ ਹੋ ਗਈ, ਮੈਨੇ ਵੀ ਆਉਣਾ। ਜੇ ਯਾਂਸ਼ੀ ਆ ਗਈ, ਚਲੋ ਯਾਂਸ਼ੀ ਨਾਲ ਵੀ ਛੋਟਾ ਜਿਹਾ ਆਪਣਾ ਵਲੋਗ ਬਣ ਜਾਊ ਅੱਜ। ਯਾਂਸ਼ੀ ਆ ਗਈ। ਯਾਂਸ਼ੀ, ਚੱਪਲ ਪਿੱਛੇ ਤਾਰ ਕੇ ਆਓ, ਚੱਪਲ ਪਿੱਛੇ ਤਾਰ ਕੇ ਆਓ। ਚਲੋ ਬੈਠ ਬੈਠ ਜਾਓ, ਬੈਠ ਜਾਓ। ਬਹੁਤ ਅੱਛੀ ਲੱਗ ਰਹੀ ਹੈ, ਬੈਠ ਜਾਓ। ਇੱਧਰ ਮੂੰਹ ਕਰਕੇ ਬੈਠੋ। ਹਾਂ, ਠੀਕ ਹੈ। ਡੈਡੀ ਆ ਰਹੇ ਜਰਾ ਸਮਾਨ ਲੈਣ ਗਏ। ਠੀਕ ਹੈ ਆਸ਼ੂ।
मंगलाकाली भद्रकाली कपालिनी दुर्गा क्षमा शिवा धात्री स्वाहा स्वधा नमोस्तुते, स्वाहा स्वधा नमोस्तुते। ओम आदित्यः वसुरुद्रः विश्वदेवा मरुद्गणा तिलकं ते पृच्छन्तु धर्म कामार्थ सिद्धये। ओम आदित्यः वसुरुद्रः विश्वदेवा मरुद्गणा तिलकं ते पृच्छन्तु धर्म कामामी माता मैया जय लक्ष्मी माता तू।
ਲక్ష్ਮੀ ਮਾਤਾ, ਜੈ ਲక్ష్ਮੀ ਮਾਤਾ।
तुमको निस दिन ध्यावत मैया जी को सदा ही मनावत हरि विष्णु विधाता। ओम जय लक्ष्मी माता उमा रमा ब्रह्मा आणी तुम ही जग माता ओ मैया तुम ही जग माता। सूर्य चंद्रमा ध्यावत सूर्य चंद्रमा ध्यावत नारद ऋषि गाता। ओम जय लक्ष्मी माता। ओम द्यौः शांतिरंतरिक्षगुं शांति पृथ्वी शांतिराप शांति रोद शांति वनस्पति शांति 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 भवतु। हरि ओम। धर्म की अधर्म का विनाश हो, प्राणियों में विश्व का गौ माता की हो, गंगा मैया की अपने अपने गुरु महाराज की जय हो, अपने अपने माता पिता की जय जयकारा वीर बजरंगी हर
जय हो। सद्भावना हो, कल्याण हो। जय जय हो। जय हो। हर हर महादेव।
जय बोलो लक्ष्मी माता की जय।
जय।
घुटने टेक के माता को प्रणाम करना। ओम शरण पड़े की लाज है तुम रखना जगदीश, दोनों भुजा पसार के धर चरणों में शीश। सियावर
ਰਾਮ ਜੈ ਜੈ ਰਾਮ,
मेरे
ਜੈ ਜੈ ਰਾਮ। ਆਫਿਸ 'ਚ ਪੂਜਾ ਕਰਵਾਉਣ ਤੋਂ ਬਾਅਦ ਤੇ ਉਹ ਤੋਂ ਬਾਅਦ ਹੁਣ ਮੈਂ ਜਾ ਰਿਹਾ ਘਰੇ। ਘਰੇ ਕਾਰ ਚੱਕ ਕੇ ਅਸੀਂ ਜਾ ਰਹੇ ਛੇਵੀਂ ਪਾਤਸ਼ਾਹੀ ਗੁਰਦੁਆਰਾ ਸਾਹਿਬ ਮੱਥਾ ਟੇਕਣ ਵਾਸਤੇ।